ਕੱਲ ਵਰਗੇ ਮਿੱਤਰੋ ਇੱਕ ਤਾਜੀ ਸੂਈ ਇੱਕ ਝੋਟੀ ਆਪਾਂ ਹੋਰ ਦਿਖਾ ਰਹੇ ਹਾਂ ਜੀ। ਪਿੰਡ ਲਹਿਰਾ ਬੇਗਾ ਬਾਈ ਅਮਰਤ ਦੇ ਘਰੇ ਇੱਕ ਤਾਜੀ ਸੂਈ ਸੱਜਰ ਸੂਈ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ, ਕਦੋਂ ਕੁ ਦੀ ਇਹ ਸੂਈ ਹੈ, ਕਿੰਨਾ ਕੁ ਜਿਹੜਾ ਇਹ ਬੌਲਾ ਤਿਆਰ ਹੈ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਪਹਿਲਾਂ ਸਿੰਗਾਂ ਦੀ ਗੱਲ ਕਰੀਏ, ਥਣ ਲੇਵੇ ਦੀ ਗੱਲ ਕਰੀਏ ਤਾਂ ਮਿੱਤਰੋ ਕਿਆ ਬਾਤਾਂ, ਬਹੁਤ ਚੰਗੀ ਝੋਟੀ ਹੈ। ਹਾਂਜੀ ਬਾਈ, ਕੀ ਹਾਲ ਅਮਰਤ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਵਧੀਆ ਜੀ।
ਝੋਟੀ ਦਾ ਸੂਆ?
ਸੂਆ ਦੂਜਾ ਸੂਈ ਆ ਡਾਕਟਰ ਸਾਹਿਬ, ਕੱਲ੍ਹ ਹੀ ਸੂਈ ਆ ਇਹ, ਕੱਲ੍ਹ ਸੂਈ ਆ, ਬਿਲਕੁਲ ਤਾਜ਼ੀ ਆ।
ਦੂਜਾ ਸੂਈ। ਹਾਂਜੀ, ਓਕੇ, ਕੱਲ ਸੂਈ ਆ।
ਹਾਂਜੀ ਹਾਂਜੀ।
ਤੇ ਬੱਚਾ ਮਗਰ ਕੀ ਆ?
ਬੱਚਾ ਕੱਟੀ ਆ ਜੀ।
ਮਗਰ ਕੱਟੀ ਆ। ਕਿੰਨਾ ਕੁ ਦੁੱਧ ਪਾ ਦੂਗੀ ਤੁਹਾਡੇ ਅੰਦਾਜ਼ਾ?
ਦੁੱਧ ਇਹ ਜੀ 12 ਤੋਂ 13 ਕਿਲੋ ਦੁੱਧ ਆਰਾਮ ਨਾਲ ਪਾ ਦੂ ਵਧੀਆ।
ਠੀਕ ਹੈ, ਤੋਰ ਫਿਰ ਇੱਕ ਵਾਰੀ।
ਚਵਾਈ ਚਬੂਈ ਦੀ 100 ਨੰਬਰ ਜੀ, ਬਿਲਕੁਲ ਪੋਲੀ ਅਮਰੀਕਨ ਗਾਂ ਵਰਗੀ ਚਵਾਈ ਆ।
ਚਵਾਈ ਚਬੂਈ ਦੀ ਬਾਈ ਕਹਿੰਦਾ ਓਕੇ ਆ, ਤੇ ਥਣ ਲੇਵੇ ਦੀ ਫੇਰ ਕਹਿਣਾ ਪੂਰੀ ਸਾਫ਼, ਬਹੁਤ ਸੋਹਣਾ ਮਿੱਤਰੋ ਥਣ ਲੱਗਿਆ।
ਵੱਧ ਵੀ ਕੱਢ ਸਕਦੀ ਆ ਸੇਵਾ ਨਾਲ, ਪਰ ਇੰਨਾ ਕਿ ਦੁੱਧ ਆਰਾਮ ਨਾਲ ਹੀ ਪਾ ਦੂ, ਆਰਾਮ ਨਾਲ ਹੀ ਪਾ ਦੂ।
ਹਾਂਜੀ, ਵੀ 12 13 ਦਾ ਚਾਹੀਦਾ ਹੀ ਆ। ਠੀਕ ਹੈ, ਕੱਦ ਕਾਠ ਵੀ ਮਿੱਤਰੋ ਸੋਹਣਾ, ਥਣ ਲੇਵੇ ਦੀ ਪੂਰੀ ਚੰਗੀ ਆ, ਮੁੱਠੀ ਵਾਲਾ ਮਿੱਤਰੋ ਥਣ ਹੈ, ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ।
ਦੇ ਵਿੱਚ ਨਾੜਾਂ ਨੂੜਾਂ।
ਹਾਂ, ਚੰਗੀ ਹੈ ਕੁੱਲ ਮਿਲਾ ਕੇ, ਕੱਦ ਕਾਠ ਵੀ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ। ਫਿਰ ਕਹਿੰਦੇ ਵੀ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਬਾਈ ਅਮਰਤ ਦਾ ਪਿੰਡ ਹੈਗਾ ਜੀ ਲਹਿਰਾ ਬੇਗਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਇੱਕ ਆਪਾਂ ਜਿਹੜੀ ਕੱਲ ਮਿੱਤਰੋ ਵੀਡੀਓ ਪਾਈ ਸੀ, ਇੱਕ ਭਰਾ ਦਾ ਫੋਨ ਆਇਆ, ਕਹਿੰਦਾ ਵੀ ਮੱਝ ਮੇਰੇ ਕੋਲੇ ਛੱਡ ਜਾ ਤੇ ਰੁਪਈਏ ਮੈਂ ਦੇ ਦੂੰ, ਹਨਾ? ਕੀ ਗੱਲ ਹੋਈ ਸੀ ਉਹਦੇ ਨਾਲ?
ਉਹ ਕਹਿੰਦਾ ਜੀ ਮੱਝ ਲਾ ਜੀ ਇੱਥੇ ਤੇ ਵੀ ਇੱਥੇ ਆਇਆਂ ਨੂੰ ਪੈਸੇ ਦੇ ਦਾਂਗੇ।
ਹਾਂ, ਉਹਦੇ 'ਚ ਤੈਨੂੰ ਕਿਵੇਂ ਜਿਹਾ ਲੱਗਿਆ?
ਉਹ ਪਰ ਐਂ ਹੁੰਦਾ ਜੀ ਮੁੜ ਕੇ ਗਏ ਨੂੰ ਕੋਈ ਗੱਲ ਹੋਰ ਕਰਨ ਲੱਗ ਜੇ ਹਨਾ, ਕੋਲੇ ਆ ਕੇ ਅਗਲੇ ਨੂੰ ਪਸੰਦ ਕਰ ਲੇ, ਚਾਹੇ ਪੈਸੇ ਪਾ ਦੇ।
ਹਾਂ, ਕਈ ਵਾਰ ਕੀ ਗੱਲ ਜਾ ਕੇ ਅਗਲਾ ਕਹਿੰਦਾ ਬਾਈ ਹਾਂ ਹਾਂ
ਹਾਂ, ਉਹ ਅਗਲੇ ਨੂੰ ਕਹਦੇ ਵੀ ਚਵਾਈ ਦੀ 100 ਨੰਬਰ ਹੋਊ ਜਮਾ ਵੀ, ਜੇ ਕੋਈ ਨੁਕਸ ਹੋਇਆ ਥਣ ਚੋਂ ਸਾਡੀ ਹੋਊ, ਵੀ ਪੈਸੇ ਪਹਿਲਾਂ ਪਾ ਦੇ।
ਹਾਂ ਹਾਂ, ਕਈ ਵਾਰ ਜਾ ਕੇ ਕਹਿੰਦੇ ਵੀ ਇਹਦਾ ਕੱਦ ਛੋਟਾ, ਇਹਦਾ ਥਣ ਮੋਟਾ, ਇਹ ਸਿੰਗ ਨਹੀਂ ਸੋਹਣਾ, ਇਹ ਤੁਰਦੀ ਨਹੀਂ ਸੋਹਣੀ, ਹਨਾ?
ਹਾਂ ਹਾਂ ਹਾਂ
ਜਿੰਨਾ ਚਿਰ ਕੋਲੇ ਨਹੀਂ ਆਉਂਦਾ ਓਨਾ ਚਿਰ ਸੌਦੇ ਦਾ ਕੋਈ ਕਹਿ ਨਹੀਂ ਸਕਦੇ ਆਪਾਂ, ਹਨਾ?
ਹਾਂਜੀ ਹਾਂਜੀ।
ਸੌਦਾ ਤਾਂ ਕੋਲੇ ਆ ਕੇ ਕਰੋ। ਠੀਕ ਹੈ,
ਨਹੀਂ, ਫੋਨ ਤੇ ਮੰਗਾਉਣੇ ਆ, ਵੀਡੀਓ ਤੇ ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊ, ਚਵਾਈ ਦੀ ਜਮਾ ਜ਼ਿੰਮੇਵਾਰੀ ਹੋਊਗੀ ਹਨਾ, ਪੈਸੇ ਪਹਿਲਾਂ ਪਾਵੇ ਅਗਲਾ।
ਹਾਂਜੀ, ਓਕੇ, ਠੀਕ ਹੈ, ਠੀਕ ਹੈ, ਐ ਨਾ ਕਹੇ ਵੀ ਘਰੇ ਆ ਕੇ।
ਹਾਂ, ਐ ਨਾ ਅਗਲੇ ਵੀ ਘਰੇ ਆ ਕੇ ਪੈਸੇ ਦੇਵਾਂਗੇ, ਘਰੇ ਤੇ ਆਏ ਉਹ ਨਹੀਂ ਜਿਹੜੀ ਚੀਜ਼ ਆ।
ਠੀਕ ਹੈ, ਮਗਰ ਕੱਟਾ।
ਹਾਂ, ਆਪਾਂ ਕੱਲ੍ਹ ਵੀ ਦਿੱਤੀ ਆ, ਉਹ ਵੀ ਬੰਦਾ ਬਾਰ-ਬਾਰ ਆਪਾਂ ਫੋਨ ਕਰਕੇ ਉਹ ਕਹਿੰਦਾ ਵੀ ਬਹੁਤ ਵਧੀਆ, ਜਿਵੇਂ ਕਿਹਾ ਸੀ ਉਵੇਂ ਹੀ ਆ, ਬੇਸ਼ੱਕ ਕੋਲੇ ਆ ਕੇ ਲੈ ਕੇ ਗਿਆ, ਬੰਦੇ ਨੂੰ ਗਾਰੰਟੀ ਦੇ ਦੇ ਗਈ ਥੱਲੇ ਬੈਠਣ ਦੀ ਤੈਨੂੰ ਲੋੜ ਨਹੀਂ, ਜੇ ਚਵਾਈ ਦੀ ਗਲਤ ਹੋਈ ਮੇਰੀ ਹੋਊਗੀ।
ਹਾਂ, ਠੀਕ ਹੈ। ਹੁਣ ਇਹ ਵੀ ਚਵਾਈ ਦੀ ਓਕੇ ਆ।
ਜਮਾ 100 ਨੰਬਰ ਜੀ।
ਬੱਚਾ ਕੀ ਹੈ ਮਗਰ? ਕੱਟਾ ਮਗਰ ਕੱਟੀ ਆ ਤੇ ਦੁੱਧ ਕੱਢ ਦੂਗੀ 12 13, ਹਨਾ?
ਕੱਟੀ ਜੀ ਕੱਟੀ,
ਰੇਟ ਕੀ ਕਰਤਾ ਜੀ?
ਉਹ ਖੁੱਲਾ ਜੀ। ਮੁੱਲ ਜਾਇਜ਼ ਹੀ ਹੁੰਦਾ ਜੀ ਆਪਣਾ 1.20 ਜੀ।
ਹਾਂਜੀ, ਇੱਕ ਵੀ
ਹਾਂ, ਆਪਾਂ ਉਹ ਪੰਜ ਨੂੰ ਦੇਤੀ ਸੀ, ਉਦੋਂ ਵੀ ਉਹਨੂੰ ਵੀ 10,000 ਨਫਾ ਲਾਉਂਦੇ ਸੀਗੇ ਆਪਣੇ ਕਿੱਲੇ ਦੀ।
ਠੀਕ ਹੈ, ਪਰ ਦਿੱਤੀ ਨਹੀਂ ਉਹਨੇ।
ਨਹੀਂ, ਉਹ ਕਹਿੰਦਾ ਮੈਂ ਬਿੰਦਾ ਨਹੀਂ।
ਚਲ ਨੰਬਰ ਬੋਲ ਦਿਓ ਜੀ।
ਹਾਂਜੀ, 97793 93524।
ਹਾਂਜੀ। 97793-93524, ਪਿੰਡ ਲਹਿਰਾ ਬੇਗਾ। ਤੇ ਥਾਂਲੇ ਵੀ ਦੀ ਫੇਰ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ, ਬਹੁਤ ਸਾਫ਼।
ਦੀ ਬਹੁਤ ਚੰਗੀ
ਤੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।